ਸੰਗਰੂਰ ਲੋਕ ਸਭਾ ਸੀਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੇ ਧੂਰੀ ਰੋਡ ਸ਼ੋਅ ਦਾ ਵਿਰੋਧ ਕਰਨ ਜਾ ਰਹੇ ਕੁਝ ਕਿਸਾਨਾਂ ਨੂੰ ਧੂਰੀ ਸਦਰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ, ਜਿਸ ਦਾ ਪਤਾ ਚੱਲਦੇ ਹੀ ਸੁਖਪਾਲ ਸਿੰਘ ਖਹਿਰਾ ਦੇ ਪੁੱਤਰ ਮੌਕੇ ਤੇ ਧੂਰੀ ਸਦਰ ਥਾਣੇ ਪਹੁੰਚ ਗਏ ਅਤੇ ਉਹਨਾਂ ਕਿਸਾਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਪੰਜਾਬ ਕਾਂਗਰਸ ਅਤੇ ਸੁਖਪਾਲ ਸਿੰਘ ਖਹਿਰਾ ਇਹਨਾਂ ਕਿਸਾਨਾਂ ਦੇ ਨਾਲ ਖੜੇ ਹਨ। ਉਧਰ ਕਿਸਾਨਾਂ ਦਾ ਕਹਿਣਾ ਸੀ ਕਿ ਧੂਰੀ ਸ਼ੂਗਰ ਮਿਲ ਬੰਦ ਕੀਤੀ ਗਈ ਹੈ ਅਤੇ ਉਹਨਾਂ ਦੀ ਪੇਮੈਂਟ ਵੀ ਮਿਲ ਵੱਲ ਬਕਾਇਆ ਹੈ, ਜਿਸ ਦੇ ਚੱਲਦੇ ਉਹ ਗੁਰਮੀਤ ਸਿੰਘ ਮੀਤ ਹੇਅਰ ਦੇ ਰੋਡ ਸ਼ੋਅ ਦਾ ਵਿਰੋਧ ਕਰਨ ਲਈ ਤਿਆਰੀ ਕਰ ਰਹੇ ਸਨ, ਜਿਸ ਦੇ ਚੱਲਦੇ ਉਹਨਾਂ ਦੇ ਕੁਝ ਸਾਥੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਉਹਨਾਂ ਕਿਹਾ ਕਿ ਇਹ ਸਰਾਸਰ ਕਿਸਾਨਾਂ ਨਾਲ ਧੱਕਾ ਹੈ। ਪੰਜਾਬ ਵਿੱਚ ਆਮ ਆਦਮੀ ਪਾਰਟੀ ਵੱਡੇ ਵੱਡੇ ਵਾਅਦੇ ਕਰਕੇ ਸੱਤਾ ਵਿੱਚ ਆਈ ਸੀ, ਪਰ ਹੁਣ ਧੂਰੀ ਦੀ ਇੱਕਮਾਤਰ ਵੱਡੀ ਇੰਡਸਟਰੀ ਬੰਦ ਹੋਣ ਜਾ ਰਹੀ ਹੈ।
ਜੀ, ਗੰਨਾ ਸੰਘਰਸ਼ ਕਮੇਟੀ ਦੇ ਜਿਹੜਾ ਪ੍ਰਧਾਨ ਨੇ ਸਰਦਾਰ ਹਰਜੀਤ ਸਿੰਘ ਜੀ ਨੂੰ ਅੱਜ ਇੱਥੇ ਸਦਰ ਥਾਣੇ ਵਿੱਚ ਨਜ਼ਰਬੰਦ ਕੀਤਾ ਗਿਆ। ਅਸੀਂ SHO ਸਾਹਿਬ ਨੂੰ ਮਿਲੇ ਨੇ ਤੇ ਸਾਨੂੰ SHO ਸਾਹਿਬ ਨੇ ਦੱਸਿਆ ਕਿ ਮੀਤ ਹੇਅਰ ਦੀ ਅੱਜ ਇੱਕ ਰੈਲੀ ਕੱਢੀ ਜਾ ਰਹੀ ਹੈ, ਉਹਦਾ ਵਿਰੋਧ ਕਰਨਾ ਸੀ ਇਹਨਾਂ ਕਿਸਾਨਾਂ ਨੇ, ਆਪਣੇ ਅਧਿਕਾਰ ਮੰਗਣੇ ਸੀ, ਆਪਣੇ ਹੱਕ ਮੰਗਣੇ ਸੀ ਤੇ ਮੀਤ ਹੇਅਰ ਦੀ ਸੁਰੱਖਿਆ ਲਈ, ਮੀਤ ਹੇਅਰ ਦੀ ਪ੍ਰੋਟੈਕਸ਼ਨ ਲਈ, ਕੈਂਡੀਡੇਟ ਦੀ ਪ੍ਰੋਟੈਕਸ਼ਨ ਲਈ ਆ ਸਰਦਾਰ ਹਰਜੀਤ ਸਿੰਘ ਜੀ, ਗੰਨਾ ਜਿਹੜਾ ਸੰਘਰਸ਼ ਕਮੇਟੀ ਹੈ, ਉਹਨਾਂ ਨੂੰ ਜੇਲ੍ਹ ਵਿੱਚ ਬੰਦ ਕੀਤਾ ਗਿਆ। ਹੈਰਾਨੀ ਵਾਲੀ ਗੱਲ ਇਹ ਹੈ ਕਿ ਅੰਦੋਲਨ ਚੋਂ ਨਿਕਲੀ ਹੋਈ ਸਰਕਾਰ, ਧਰਨਿਆਂ ਤੋਂ ਪੈਦਾ ਹੋਈ ਸਰਕਾਰ, ਅਰਵਿੰਦ ਕੇਜਰੀਵਾਲ ਦਾ ਜਿਹੜੇ ਸਿਆਸਤ ਵਿੱਚ ਆਉਣ ਦਾ ਕਾਰਨ ਬੜਾ ਵੱਡਾ ਅੰਦੋਲਨ ਸੀ, ਅੱਜ ਉਹੀ ਸਰਕਾਰ ਆਪਣੇ ਕਿਸਾਨਾਂ ਤੋਂ, ਆਪਣੇ ਮਜ਼ਦੂਰਾਂ ਤੋਂ, ਆਪਣੇ ਗੰਨਾ ਸੰਘਰਸ਼ ਕਮੇਟੀ ਤੋਂ ਡਰ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰ ਰਹੇ ਹੈ। ਅਸੀਂ ਇਸ ਕਮੇਟੀ ਦੇ ਨਾਲ ਖੜਾਂਗੇ। ਮੈਂ ਸਰਦਾਰ ਸੁਖਪਾਲ ਸਿੰਘ ਖਹਿਰਾ ਵੱਲੋਂ, ਕਾਂਗਰਸ ਪਾਰਟੀ ਵੱਲੋਂ ਇਹਨਾਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਤੁਹਾਡੀ ਜਿਹੜੀ ਲੜਾਈ ਹੈ, ਤੁਹਾਡੀ ਹੱਕ ਤੇ ਹਕੂਕ ਦੀ, ਤੁਹਾਡੀ ਅਖੀਰ ਤੱਕ ਇਹ ਲੜਾਈ ਲੜਾਂਗੇ।
ਮਸਲਾ ਤਾਂ ਇਹ ਹੈ ਜੀ, ਅੱਜ ਧੂਰੀ ਏਰੀਏ ਦੇ ਵਿੱਚ ਜਿਹੜੇ ਲੋਕ ਸਭਾ ਦੇ ਮੈਂਬਰ ਸਰਕਾਰ ਵੱਲੋਂ ਖੜੇ ਨੇ ਗੁਰਮੀਤ ਮੇਅਰ, ਇਹ ਏਰੀਏ ਦਾ ਅੱਜ ਉਹਨਾਂ ਦਾ ਚੋਣ ਦਾ ਪ੍ਰੋਗਰਾਮ ਸੀ। ਅਸੀਂ ਗੰਨਾ ਸੰਘਰਸ਼ ਕਮੇਟੀ ਨੇ ਇੱਕ ਪ੍ਰੋਗਰਾਮ ਉਲੀਕਿਆ ਉਹਨਾਂ ਨਾਲ ਵੀ ਅੱਜ ਉਹਨਾਂ ਨਾਲ ਅਸੀਂ ਸ਼ੂਗਰ ਮਿੱਲ ਨੂੰ ਚਲਾਉਣ ਵਾਸਤੇ ਅਗਲੇ ਸੀਜ਼ਨ ਵਾਸਤੇ ਤੇ ਜਿਹੜੀਆਂ ਗੰਨੇ ਦੀਆਂ ਰਹਿੰਦੀਆਂ ਪੇਮੈਂਟਾਂ ਨੇ ਜਾਂ ਸਾਨੂੰ ਖੱਜਲ ਖੁਆਰ ਕਰਾਇਆ ਧੂਰੀ ਏਰੀਏ ਦਾ 5 ਸ਼ੂਗਰ ਮਿੱਲਾਂ ਨੂੰ ਗੰਨਾ ਜਿਹੜਾ ਵਿਕਵਾਇਆ ਸਾਤੋਂ, ਉਹਦੀਆਂ ਪੇਮੈਂਟਾਂ ਨੂੰ ਲੈ ਕੇ ਅਸੀਂ ਅੱਜ ਮਿਲਣਾ ਸੀ। ਪਰ ਜਦੋਂ ਅਸੀਂ ਭੋਜੋ ਵਾਲੀ ਆ ਕੇ ਇਕੱਠੇ ਹੋ ਰਹੇ ਸੀ ਤੇ ਭੋਜੋ ਵਾਲੀ ਤੇ ਪਲਾਸੌਰ ਦੇ ਵਿਚਾਲੇ ਅਸੀਂ ਇਕੱਠੇ ਹੋਣਾ ਸੀ, ਤਾਂ ਸਾਡੇ ਸਾਥੀਆਂ ਨੂੰ, ਜਿਵੇਂ ਹਰਜੀਤ ਸਿੰਘ ਬੁਗਰਾ ਉਹਦੇ ਸਾਥੀ ਤੇ ਇਧਰੋਂ ਜਾ ਰਹੇ ਸੀ, ਉਹਨਾਂ ਨੂੰ ਰਸਤੇ ਦੇ ਵਿੱਚੋਂ ਗ੍ਰਿਫਤਾਰ ਕਰ ਲਿਆ ਤੇ ਬਾਕੀ ਸਾਥੀਆਂ ਨੂੰ ਭੋਜੋ ਵਾਲੀ ਤੋਂ ਗ੍ਰਿਫਤਾਰ ਕਰ ਲਿਆ। ਹੁਣ ਅਸੀਂ ਇਸ ਥਾਣੇ ਦੇ ਵਿੱਚ ਆਏ ਹਾਂ ਤੇ ਜੋ ਅਧਿਕਾਰੀ ਨੇ ਦੱਸ ਰਹੇ ਨੇ ਵੀ ਅਸੀਂ ਚੋਣ ਪ੍ਰਕਿਰਿਆ ਨੂੰ ਦੇਖਦੇ ਕੈਂਡੀਡੇਟ ਨੂੰ ਵੀ ਉਹਨਾਂ ਦੀ ਜਾਨ ਨੂੰ ਖਤਰੇ ਹੋਣ ਦੇ ਕਰਕੇ ਉਹਨਾਂ ਨੂੰ ਅਸੀਂ ਨੇ ਅਰੈਸਟ ਕੀਤਾ। ਇਹ ਹੈ ਵੀ ਜੇ ਅੱਜ ਸ਼ਾਮ ਤੱਕ ਸਾਡੇ ਸਾਥੀਆਂ ਨੂੰ ਨਾ ਉਹਨਾਂ ਨੂੰ ਬਾਹਰ ਕੀਤਾ ਥਾਣੇ ਦੇ ਵਿੱਚੋਂ, ਤਾਂ ਅਸੀਂ ਅੱਜ ਸ਼ਾਮ ਨੂੰ ਇਹ ਕੋਈ ਨਾ ਕੋਈ ਇਹ ਪ੍ਰੋਗਰਾਮ ਉਲੀਕ ਦੇਣਾ। ਅਗਲੇ ਦਿਨਾਂ ਦੇ ਵਿੱਚ ਅਸੀਂ ਵਿਉਂਤਬੰਦੀ ਬਣਾ ਰਹੇ ਹਾਂ ਵੀ ਇਸ ਜਿਹੜੇ ਕੈਂਡੀਡੇਟ ਦਾ ਅਸੀਂ ਸਰਕਾਰ ਦਾ ਵਿਰੋਧ ਕਰਾਂਗੇ। ਇਹ ਸਰਕਾਰ ਤਾਂ ਇਹ ਕਹਿੰਦੀ ਵੀ ਇੰਡਸਟਰੀ ਅਸੀਂ ਹੋਰ ਲਿਆਵਾਂਗੇ। ਇਹ ਸਾਡੀ ਤਾਂ 68 ਸਾਲ ਤੋਂ ਇਹ ਪਹਿਲੀ ਵਾਰ ਹੋਇਆ ਵੀ ਇਸ ਵਾਰੀ ਸ਼ੂਗਰ ਮਿੱਲ ਬੰਦ ਹੋਈ ਹੈ। ਦੇਖੋ, ਸਰਕਾਰਾਂ ਬੇਸ਼ੱਕ ਅੱਗੇ ਚੰਗੀਆਂ ਤੀਆਂ ਮਾੜੀਆਂ ਤੀਆਂ, ਪਰ ਇਹ ਸਾਡੀ ਸ਼ੂਗਰ ਮਿੱਲ ਚੱਲਦੀ ਸੀ, ਸਾਨੂੰ ਸਾਡੇ ਏਰੀਏ ਨੂੰ ਬਚਾਉਂਦੀ ਸੀ। ਇਸ ਵਾਰੀ ਅਸੀਂ ਇੰਨੇ ਬਦੀਨ ਹੋਇਆ ਇਹ ਲੋਕਾਂ ਦੀ ਸਰਕਾਰ ਤੋਂ, ਸਾਨੂੰ 2-200 250-250 ਕਿਲੋਮੀਟਰ ਤੇ ਗੰਨਾ ਲਿਜਾਣਾ ਪਿਆ। ਅਸੀਂ ਸਰਕਾਰ ਦੀ ਇਸ ਪ੍ਰਤੀ ਨਿੰਦਾ ਕਰਦੇ ਹਾਂ ਵੀ ਇਹ ਜਿਹੜੀਆਂ ਇਹ ਘਿਨਾਉਣੀਆਂ ਹਰਕਤਾਂ ਕਰਕੇ ਸਾਡੇ ਕਿਸਾਨਾਂ ਨੂੰ ਨਜ਼ਰਬੰਦ ਕਰ ਰਹੀ ਹੈ।
ਕੁੱਲ ਕਿੰਨੇ ਕਿਸਾਨ ਨਜ਼ਰਬੰਦ ਕੀਤੇ ਗਏ ਨੇ?
ਤਕਰੀਬਨ 7 ਤੋਂ 8 ਤੇ 10 ਦੇ ਤਕਰੀਬਨ। ਹਰਜੀਤ ਸਿੰਘ ਬੁਗਰਾ ਭੋਜੋਵਾਲੀ ਤੋਂ ਨੇ, ਸਾਡੇ ਬੁਗਰੇ ਤੋਂ ਹੋਰ ਸਾਥੀ ਵੀ ਨੇ। ਬਾਕੀ ਅਜੇ ਅਸੀਂ ਪਤਾ ਕਰ ਰਹੇ ਹਾਂ ਕਿਉਂਕਿ ਕਿੱਥੋਂ ਕਿੱਥੋਂ ਗ੍ਰਿਫਤਾਰ ਕੀਤੇ ਨੇ, ਉਹਦਾ ਹੌਲੀ ਹੌਲੀ ਪ੍ਰੋਗਰਾਮ ਪਤਾ ਲੱਗੂਗਾ।